ਕਿੱਥੋਂ ਆਣ ਤੁਸੀਂ ਅਸੀਂ ਮਹਿਲ ਕਰਦੇ ਵੀਰੇ ਹਾਂ ਮਹਿਲ ਕਰ ਆ ਸਾਰਾ ਫਨਾਹ ਕਰਦੇ ਫਿਰ ਉਹ ਦਰਾਫਤਾਂ ਦਾ ਜਾੜਾ ਕਰਦੇ ਫਿਰ ਦਰਾਫਤ ਅਸੀਂ ਬਚਾ ਕੇ ਰੱਖਦੇ ਆ ਕੋਈ ਨਹੀਂ ਇਹ ਤੇਰੇ ਸ਼ਕਲਾ ਚਾੜੇ ਇਹਨਾਂ ਦੇ ਮੂੰਹ ਦੇ ਉੱਤੇ ਵੀ ਇਹ ਦਰਾਫਤ ਮੋਸ਼ਦੀਆਂ ਨਹੀਂ ਖਾਂਦੀਆਂ ਨਹੀਂ ਨਹੀਂ ਦਰਾਫਤ ਨਾਲ ਖੋਇ ਉਹ ਖਰੂ ਵੀ ਕਰ ਰਹੀਆਂ ਉਹ ਖਰੂ ਨਹੀਂ ਅਸੀਂ ਕਰ ਲੈਂਦੇ ਆ ਇਹਦਾ ਜਦੋਂ ਹੁੰਦਾ ਕੱਖ ਖਾਨੀ ਟੇੰਗਾ ਚੱਲ ਤੈਨੂੰ ਮੈਂ ਜਿਹੜੀ ਗੱਲ ਕਹ ਦਾਂ ਵੀ ਇਹਦਾ ਤੇਰਾ ਮੂੰਹ ਫੜਿਆ ਉਹ ਖਾਈ ਜਾਂਦੀ ਆ ਉਹਦਾ ਮੂੰਹ ਫੜ ਲਈਂਗਾ ਜਾ ਕੇ ਹਜ਼ਾਰਾਂ ਪਸ਼ੂ ਤੁਸੀਂ ਲੈ ਕੇ ਰੋਜ਼ ਐਸਾ ਹਜ਼ਾਰਾਂ ਫਸਲਾਂ ਦਾ ਨੁਕਸਾਨ ਕਰਦੇ ਆ ਯਾਰ ਤਾਂ ਸਾਡੇ ਕੋਲੇ ਹੈ ਨਹੀਂ ਥੋੜੇ ਬਸ ਉਹ ਤੋੜ ਕੇ ਹਜ਼ਾਰਾਂ ਮਿਲਦੇ ਸਾਨੂੰ ਉਹ ਲੁਧਿਆਣਾੋਂ ਲੈ ਕੇ ਆ ਬਰਨਾਲੇ ਤੱਕ ਹੀ ਕਰਦੇ 20 ਟੋਲੇ ਮਿਲ ਗਏ ਸਾਨੂੰ ਅੱਛਾ ਹਾਂ ਚਲੋ ਅਸੀਂ ਉਧਰ ਹੀ ਡੱਕ ਲਾ ਅਸੀਂ ਨਹੀਂ ਲਿਆ ਕਰ ਰੋਟੀ ਕਿੱਧਰ ਮਹਿਲ ਕਲਾਈਸ ਅੱਧਾ ਮਹਿਲ ਕੁੰਜਾ ਜਗ੍ਹਾ ਜੋ ਲਈਏ ਨੀ ਇਹਨਾਂ ਨੂੰ ਕੀ ਰੱਖ ਲੈਣਾ ਤੂੰ ਇਹਨਾਂ ਨੂੰ ਘਰੇ ਬਾੜ ਕੇ ਰੱਖ ਲੈਣਾ ਨਹੀਂ ਨਹੀਂ ਉੱਥੇ ਕਨਾਲੀਆਂ ਕਨਾਲੀਆਂ ਐ ਵਿੱਚ ਕਨਾਲੀਆਂ ਹੈਗੀਆਂ ਕਲਾਉਂਗਾਂ ਦੇ ਮੱਜਾਂ ਤੜਕ ਰੱਖ ਲੈਣਾ ਉੱਧਰ ਰੱਖਾਂ ਦੋ ਹੋਰ ਕੀ ਕਰੀਏ ਸਾਡੀ ਤੂੰ ਲੈ ਕਿਉਂ ਜਿਉਂ ਤੁਰਦਿਆਂ ਦਰਿਆ ਦੇ ਪਰਲੇ ਪਾਸੋਂ ਹੁਣ ਪਹਿਲਾ ਦਰਿਆ ਦੇ ਪਰਲੇ ਪਾਸੇ ਤੂੰ ਗੰਦ ਪਾਇਆ ਹੁਣ ਇੱਧਰ ਨੂੰ ਹੋ ਤੁਰੇ ਤੂੰ ਸਾਡੀ ਜਗ੍ਹਾ ਇੱਥੇ ਮਹਿਲ ਕਾਂ ਲਈ ਹੋਈ ਹੈ ਤੇਰੀ ਜਗ੍ਹਾ ਤੇਰੀ ਜਗ੍ਹਾ ਵੀ ਜਗ੍ਹਾ ਲਈ ਹੈ ਨੀ ਇਹ ਨਹੀਂ ਲਿਆ ਫਿਰ ਤਾਂ ਮੈਂ ਕਾਸੀ ਕਹਤਾ ਕਿ ਅਸੀਂ ਉੱਥੇ ਡੱਕ ਲਾਂ ਉਧਰ ਰੱਖ ਲਾਂ ਕਿਵੇਂ ਡੱਕ ਲਾਂ ਉਧਰ ਪੱਕ ਪੱਠੇ ਕਿੱਥੋਂ ਨੋ ਪਵਾਏਗਾ ਹਾਂ ਤੇ ਇਹ ਪਾਸ ਕਰਨਾ ਗਰੀਬਾਂ ਨੇ ਹੋਦੀ ਕਰਨਾ ਇਹ ਪਾਸ ਨਹੀਂ ਗਰੀਬੀ ਵਾਲੀ ਦਾ ਗੱਲ ਹੈ ਨਹੀਂ ਤੁਸੀਂ ਗਰੀਬ ਹੋ ਗਰੀਬ ਐਟੇ ਪਾਸ ਆ ਸਾਰਾ ਦਿਨ ਖੜੇ ਮੈਨੂੰ ਇਹ ਗੱਲ ਦਾ ਜਵਾਬ ਤੂੰ ਕਹਿੰਦਾ ਸੀ ਮੈਂ ਗਰੀਬ ਆ ਖੜੇ ਖੜੇ ਰਹਿ ਕੇ ਗੱਲ ਸੁਣ ਕਿੰਨੇ ਲੱਖ ਦਾ ਮਾਲ ਤੇਰੇ ਕੋਲੇ ਆਹ ਫੋਨ ਸਾਨੂੰ ਹੀ ਨਾ ਕਿ ਭਲਾ ਜਨੇ ਬੱਦ ਦੋ ਵਾਰ 50000 ਦੀ ਮੱਝ ਸਾਡੀ 50 ਦੀ ਛੱਡ ਚਲ ਦੋ 50 ਦੀ ਛੱਡ ਯਾਰ 40 ਰੱਖ ਮੱਝਾਂ ਗਣ ਕਿੰਨੀਆਂ ਤੂੰ ਕਹਿੰਦਾ ਮੈਂ ਗਰੀਬ ਸਾਡੇ ਵਾਲੀ ਮੱਝ ਜਿਹੜੀਆਂ ਮੋਟੀਆਂ 15-16 ਮੱਝਾਂ ਮੋਟੀਆਂ ਅੱਛਾ ਬਸ ਬਾਕੀ ਕੱਟ ਰੋਟ ਰਹੀ ਹੈ ਦੇਖ ਲੈ ਚੰਗ ਕਿੰਨੇ ਚਲ ਮੈਂ ਕਹਿੰਦਾ ਤੇਰੇ ਹਿਸਾਬ ਨਾਲ ਚੱਲ ਲੈ ਤੇਰੇ 15 ਮੱਝਾਂ 50000 ਸਾਨੂੰ ਕਿੰਨੀਆਂ ਹੋ ਗਈਆਂ ਇਹ 7.5 ਲੱਖ ਨੇ ਗਰੀਬਾਂ ਫਿਰ ਗਰੀਬ ਆ ਹੋਟੇਂ ਪਾਸ ਉਹਦਾ ਹੀ ਆ ਨਾ ਇਹੀ ਜਿਹਨਾਂ ਹੋਰ ਜ਼ਮੀਨ ਨੇ ਸਾਡੀ ਮੇਰੀ ਗੱਲ ਸੁਣ ਲੱਖ ਲੱਖ ਡੂੜ ਡੂੜ ਲੱਖ ਦੀ ਮੱਝ ਆ ਸਾਡੇ ਵਾਲੇ ਹੈ ਨਹੀਂ ਵੀਰੇ ਚਾਹ ਦੇਖ ਵੀਰੇ ਸਾਰਿਆਂ ਕੋਲ ਹੀ ਆ ਅਸੀਂ ਦੇਖਦੇ ਤੁਰੇ ਆਉਣੇ ਆ ਨਹੀਂ ਜਣੇ ਹੋਏ ਕਈ ਬੰਦੇ ਕਈ ਆ ਬੜਾ ਰਕਮ ਲੱਭਿਆ ਜੇ ਤੂੰ ਗਰੀਬ ਆ ਤਾਂ ਤੂੰ ਤਕੜੀ ਆ ਗੱਲ ਸੁਣ ਜੇ ਤੂੰ ਗਰੀਬ ਆ ਤੇ ਤੂੰ ਆ ਪਸ਼ੂ ਦਰਖਤ ਮਛੋਣੇ ਆ ਨਹੀਂ ਪਚਾਂਦੇ ਫਿਰ ਅਸੀਂ ਨੁਕਸਾਨ ਤੂੰ ਬਹੁਤ ਜਾਗ ਰਿਹਾ ਐ ਐਮਐਲ ਦਾ ਜਣੂ ਯਾਰ ਵਾਰੀ ਵਾਰੀ ਤੂੰ ਇਹੀ ਗੱਲ ਕਰਦਾ ਹੁਣ ਜੇ ਤਰੇ ਅਸੀਂ ਮਾਰਦੇ ਆ ਕੋ ਛੱਤਰ ਪੋਲਾ ਕਰਦੇ ਆ ਫਿਰ ਵੀ ਅਸੀਂ ਮਾੜੇ ਵੱਜਣੇ ਆ ਗਰੀਬ ਬੰਦੇ ਨੂੰ ਕੁੱਟਦੇ ਆ ਹਾਂ ਜੀ ਉਹ ਵੀ ਦਾ ਗੱਲ ਸਹੀ ਠੀਕ ਆ ਚੱਕਰ ਕੀ ਪਤਾ ਕੀ ਹੈ ਮਹਿਲਕਾਂ ਤੂੰ ਜੇਨੂੰ ਮਰਜ਼ੀ ਬੀਸ਼ ਉੱਥੇ ਬੁੱਟੇ ਲੱਗੇ ਆ ਜਾਨੇ ਮੈਨੂੰ ਪਤਾ ਪਰਾਂ ਤੂੰ ਸਾਰਾ ਉਹ ਨਾਲ-ਨਾਲ ਪਰਲੇ ਪਾਸੇ ਦਰਿਆ ਦੇ ਲੈ ਕੇ ਆ ਗਰਦਾਸਪੁਰ ਪਠਾਨਕੋਟ ਤੋਂ ਇਧਰ ਨੂੰ ਤੁਰੇ ਹੁਣ ਤੁਸੀਂ ਆ ਸਾਡੇ ਜ਼ਿਲ੍ਹੇ 'ਚ ਵੜ ਕੇ ਆ ਕੇ ਬਰਨਾਲਾ ਬਰਾਂਡਾ ਮਾਨਸਾ 'ਚ ਵੜ ਗਏ ਮਾਨਸਾ ਮਾਨਸਾ ਸਾਡੇ ਹੈ ਨਹੀਂ ਕੋਈ ਬੰਦਾ ਉਹ ਐ ਨੂੰ ਤੁਰ ਹੀ ਆਉਨੇ ਤੁਸੀਂ ਤੁਰਨੂ ਹੀ ਪੁਰਦੇ ਹੁੰਦੇ ਹਾਂ ਹੁਣ ਅਸੀਂ ਕੀ ਕੀ ਕਹਿ ਸਕਦੇ ਬੰਦੇ ਦੇ ਬਿਤੇਰੇ ਆ ਇਹਦੇ ਅਸੀਂ ਨਹੀਂ ਕਹਿ ਸਕਦੇ ਝੂਠੇ ਹਜ਼ਾਰਾਂ ਬੰਦਾ ਥੋ ਅਸੀਂ ਚੱਲ ਉੱਥੇ ਪਲਾਟ ਪਲਾਟਾਂ ਰੱਖ ਲਾਂਗੇ ਜੇ ਚੱਲ ਜਾ ਸਾੜਨੇ ਤੋਂ ਕਹਿੰਦਾ ਸਾੜਨੇ ਚਾਲੇ ਸਾੜਨੇ ਚਾਲੇ ਨਾ ਕੋ ਸਰਕਾਰ ਸਾਲੀ ਥੋਡੀ ਖਾਤਰ ਕੋ ਕਾਨੂੰਨ ਬਣਾਉਂਦੀ ਐ ਅਜਾ ਮੇਰੀ ਗੱਲ ਹੋਰ ਸੁਣ ਲੈ ਐਕਸੀਡੈਂਟ ਤੁਸੀਂ ਕਰਾਉਂਦੇ ਹੋ ਹਾਈਵੇਰ ਉੱਤੇ ਲੈ ਕੇ ਦੋ ਦੋ ਚਾਰ ਚਾਰ ਦੋ ਪਸ਼ੂ ਤਰ ਪੈਨਿਓ ਉਹ ਕੀ ਨੁਕਸਾਨ ਕਰਦੇ ਤੁਸੀਂ ਲੋਕਾਂ ਦਾ ਕਰਦੇ ਹੋ ਸਰਕਾਰ ਇੱਥੇ ਭੈਂਦੀ ਮੈਂਟ ਲਾਉਂਦੇ ਸਾਡੇ ਵਰਗਾ ਚਲਾਨ ਕੱਟਣ ਲੱਗਿਆ ਵੜ ਕੇ ਆ ਤੇ ਤਕਰੀਬਾ ਹੱਤੋਂ ਦੀ ਮੈਂਟ ਚ ਘੇਰ ਲੈਂਦਾ ਵੀ ਲਿਆਓ ਕਿਧਰ ਪਾਸ ਇਤਰਾਇ ਫਿਰ ਤੋਂ ਤੁਹਾਨੂੰ ਹਜ਼ਾਰਾਂ ਪਸ਼ੂ ਨੂੰ ਰੋਕਦਾ ਤੁਸੀਂ ਅਸੀਂ ਮੰਨ ਲਏ ਜੇ ਤੁਸੀਂ ਕਹਿੰਦੇ ਜੇ ਸੜਕੇ ਚੱਲ ਅਸੀਂ ਉੱਥੇ ਪਲਾਟ ਕੋਲ ਹੈ ਮਾੜੇ ਮਾੜੇ ਉੱਥੇ ਕਰਨਾ ਹੈ ਬਿਜਾਰਾ ਕਰਾਂਗੇ ਕਿ ਕਿਸੇ ਕੋਲ ਲੈ ਲਾਂਗੇ ਬਾਹਰੋਂ ਲੈ ਲਿਆ ਕਰਾਂਗੇ ਬਹੀ ਹੈ ਉਹ ਤਾਂ ਨਹੀਂ ਅਸਲ ਤਾਂ ਲੋਕਾਂ ਨੂੰ ਉੱਠਣਾ ਪੈਣਾ ਲੋਕ ਸਾਨੂੰ ਡਾਂ ਖੇਚਦੇ ਤਾਂ ਤੁਸੀਂ ਖੜੋਂਗੇ ਐਂਕ ਤੀ ਖੜਦੇ ਜਿੰਨਾ ਨੁਕਸਾਨ ਤੁਸੀਂ ਕਰ ਰਹੇ ਹੋ ਇਸ ਵੇਲੇ ਜਿੰਨਾ ਦਰਖਤਾਂ ਦਾ ਨੁਕਸਾਨ ਤੁਸੀਂ ਕੀਤਾ ਆਪੇਲੇ 4-5 ਸਾਲ ਤੋਂ ਫਨਾਹ ਕਰਤਾ ਤੋ ਜਿੱਤੋਂ ਇਹ ਲੰਘਣ ਲੱਗ ਜੈਨੋ ਵੀ ਜੀ ਅਸੀਂ ਕਿਸੇ ਪਾਸੇ ਨਹੀਂ ਜਾਂਦੇ ਚਾਹੇ ਤੂੰ ਸਾਨੂੰ ਦੇਖ ਵੀ ਲਈ ਯਾਰ ਤੇਰੇ ਸਾਹਮਣੇ ਤਰੀ ਜਾਂਦੀਆਂ ਤੂੰ ਫੇਰ ਨਹੀਂ ਮੰਨਦਾ ਕੋਈ ਦੱਸਣਾ ਕਿ ਮਹਿਲਕੰਦੂ ਉਰੇ ਪਰੇ ਕਿੱਥੇ ਨਹੀਂ ਜਾਂਦੇ ਜੀ ਆਹ ਵਰ ਆ ਇੱਥੇ ਦਾ ਗਾਂਦੇ ਇੱਥੋਂ ਮੁੜ ਕੇ ਫਿਰ ਮਹਿਰ ਕਾ ਚੱਲ ਜਾਂਦੇ ਆ ਬਸ ਇਹੀ ਆ ਬਸ ਸਾਡਾ ਹੋਰ ਕੋਈ ਹੋਰ ਉਰੇ ਪਰੇ ਕਿੱਥੇ ਜਾਂਦਾ ਨਹੀਂ ਦਾ ਕੋਈ ਜੋਂ ਤੁਨੂੰ ਕਦੇ ਫੇਰ ਮਿਲਾਂ ਕੋਈ